ਭਾਈ ਮਾੜੇ ਜਿਹਾ ਪ੍ਰਧਾਨ ਜੀ, ਇਧਰ ਨੂੰ, ਇਧਰ ਨੂੰ, ਇਧਰ ਇਧਰ ਨੂੰ ਮੂੰਹ ਕਰ ਲਓ।
ਸਾਹਿਬ ਤਾਂ ਬੰਦ ਹੀ ਆ।
ਅੱਗੇ ਆ ਜਾਓ, ਅੱਗੇ ਆ ਜਾਓ। ਆਏ ਆਏ ਆਏ।
ਸਰ, ਇੱਧਰ ਹੋ ਜਾਓ ਸਰ।
ਆਓ ਜੀ, ਆਓ ਆਓ।
ਸਰ ਇੱਧਰ।
ਆ ਜਾ ਬੇਟਾ, ਆ ਜਾ।
ਨਾਲ ਨੂੰ ਹੋ ਜਾ,
ਨਾਲ ਹੋ ਜਾ ਬੇਟਾ।
ਹੋ ਜਾ, ਨਾਲ ਨਾਲ ਹੋ ਜਾ, ਨਾਲ ਹੋ ਜਾ।
ਕੋਈ ਕੋਈ ਉਰੇ ਭੁੱਖ ਨਹੀਂ ਜਾਂਦੀ ਕੋਈ ਜੀ। ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਜਾਂਦੇ ਜੀ।
ਬਹੁਤ ਜ਼ਿਆਦਾ।
ਆ ਜਾ ਬੇਟਾ, ਆ ਜਾ।
ਆ ਗਏ, ਆ ਗਏ ਵੀਰੇ, ਆ ਗਏ। ਉਹ ਯਾਰ, ਕੈਮਰਾ ਹਿਲਾ ਨਾ ਯਾਰ।
ਇੱਧਰ ਆ ਜਾਓ, ਇੱਧਰ, ਇੱਧਰ, ਇੱਧਰ।
ਇੱਧਰ ਪਾ ਦੋ।
ਉਹ ਸਾਰੀਆਂ ਮੁੱਕੀਆਂ ਰੋਜ਼ ਭਾਈ, ਇੱਧਰ ਹੋ ਜਾਓ। ਓਏ, ਪਿੱਛੇ ਥੱਲੇ ਕਰ ਲੈ ਮਾੜਾ ਜਿਹਾ ਯਾਰ।
ਭਾਈ ਨਾਲ ਕਰੋ ਮਾੜਾ ਪਿੱਛੇ ਕਰੋ ਭਾਜੀ, ਕਰੋ ਪਿੱਛੇ। ਓਏ ਗਗਨ, ਪਿੱਛੇ ਕਰ।
ਯਾਰ, ਤੁਹਾਡੇ ਤਾਂ ਸਟੈਂਡ ਹੀ ਆ ਮਾਰੇ। ਛੋੜ ਦੇ ਦਿਓ ਫਿਰ ਮੈਨੂੰ, ਮੈਂ ਨਹੀਂ ਲਾਉਂਦਾ।
ਨਹੀਂ ਨਹੀਂ ਨਹੀਂ, ਤੂੰ ਕਰ ਕਰ ਕਰ। ਬਹੁਤ ਵਿੱਚ ਨਹੀਂ।
ਅੱਗੇ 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 ਬਾਬੂ ਇਹ ਸ਼ਹਿਰ ਕਦੀ ਨਾਗਾ ਨਹੀਂ ਸੀ। ਪਰਿਵਾਰ ਸਾਹਿਬ ਦਾ ਕਦੀ ਨਾਗਾ ਨਹੀਂ ਸੀ, ਜਦ ਤੱਕ ਸ਼ਹਿਰ ਚ ਰਹੇ। ਕਰੋ ਪਰਿਵਾਰ ਸਾਹਿਬ।
ਵੀਰੇ, ਮੋਬਾਈਲ ਪਿੱਛੇ ਕਰੋ। ਪੱਪੀ ਆ ਜਾਓ ਰੇ ਪੱਪੀ।
ਸ਼ਾਮ ਸੁੰਦਰ ਜੀ, ਉੱਧਰ ਹੋ। ਸ਼ਾਮ ਸੁੰਦਰ ਜੀ, ਉੱਧਰ ਹੋ। ਅੱਗੇ ਨਾ ਆਓ ਪ੍ਰਧਾਨ ਜੀ ਦੇ।
ਪੱਪੀ ਆ ਜਾਓ ਨਾ।
ਮਾਮਾ ਜੀ,
ਹਾਂ ਯਾਰ,
ਇੱਕ ਮਿੰਟ, ਇੱਕ ਮਿੰਟ ਆਇਓ ਭਾਜੀ, ਭਾਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ।
ਜਾ ਜਾ।
ਭਾਈ ਛੱਡ ਤੋਂ ਛੋੜ ਚੱਲ ਜਾਣੇ ਬਾਈਟ ਕਰੋ।
ਹਾਂ ਹਾਂ, ਜ਼ਰੂਰ ਜੀ, ਜ਼ਰੂਰ।
ਆ ਜਾਓ, ਆ ਜਾਓ।
ਸੋ ਮਾਨ ਸਾਹਿਬ ਜਿਹੜੇ ਪੰਜਾਬ ਦੇ ਪੁੱਤਰ ਹੈ, ਔਰ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਜਿਹੜੇ ਘਰ, ਇਹ ਮਹਿਲ ਬਾੜੀਆਂ, ਇਹ ਪੰਜਾਬ ਦੇ ਲੋਕਾਂ ਦੀ ਬਦੌਲਤ ਹੈ। ਮੈਨੂੰ ਅਕਸਰ ਯਾਦ ਹੈ ਕਿ ਜਦੋਂ ਅਸੀਂ ਸਰਕਾਰ 'ਚ ਹੁੰਦੇ ਸਨ ਤੇ ਬਹੁਤ ਸਾਰੇ ਐਜੀਟੇਸ਼ਨ ਕਰਨ ਵਾਲੇ ਸਾਡੇ ਘਰੇ ਆ ਜਾਂਦੇ ਸੀ, ਪੁਲਿਸ ਬੈਰੀਕੇਟਿੰਗ ਲਾ ਦਿੰਦੀ ਸੀ, ਉੱਥੇ ਹੀ ਡੰਡੇ ਵਾਲੀ ਪੁਲਿਸ ਆ ਜਾਂਦੀ ਸੀ। ਤੇ ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦਾ ਸੀ ਕਿ ਮੇਰੇ ਘਰ ਤੋਂ ਚਲੇ ਜਾਓ। ਕਹਿੰਦੇ ਨਹੀਂ ਸਰ, ਫਿਰ ਉਹ ਪ੍ਰੋਟੋਕਾਲ 'ਚ। ਮੈਂ ਕਿਹਾ ਬਿਲਕੁਲ ਚਲੇ ਜਾਓ, ਬੈਰੀਕੇਡਿੰਗ ਆਪਦੇ ਲੈ ਜਾਓ। ਮੈਂ ਆਪਦੇ ਘਰ ਦਾ ਦਰਵਾਜ਼ਾ ਖੋਲ ਦਿੰਦਾ ਸੀ, ਇਹ ਤਸਵੀਰਾਂ ਵੀ ਹੈਗੀਆਂ Facebook ਤੇ। ਤੇ ਫਿਰ ਉਹ ਮੇਰੇ ਲਾਅਨ 'ਚ ਆ ਜਾਂਦੇ ਸੀ, ਫਿਰ ਮੈਂ ਲਾਅਨ 'ਚ ਦਰੀਆਂ ਵਿਛਾ ਕੇ ਉਹਨਾਂ ਨੂੰ ਠੰਡਾ ਪਿਆ ਕੇ ਉਹਨਾਂ ਨਾਲ ਬੈਠਦਾ ਸੀ। ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਜਦੋਂ ਤੁਹਾਡਾ ਰਾਂਝਾ ਰਾਜੀ ਹੋ ਜੇ ਜਾਂ ਮਤਲਬ ਕਿ ਤੁਹਾਡਾ ਮਨ ਠੀਕ ਲੱਗੇ ਤੁਹਾਨੂੰ, ਉਦੋਂ ਤੁਸੀਂ ਮੇਰੇ ਖਿਲਾਫ ਮੁਰਦਾਬਾਦ ਦਾ ਨਾਅਰਾ ਲਾਉਣਾ ਬੰਦ ਕਰਿਓ। ਨਹੀਂ, ਮੇਰਾ ਘਰ ਹੈ, ਇਹ ਮੇਰਾ ਘਰ ਨਹੀਂ, ਇਹ ਤੁਹਾਡਾ ਘਰ ਹੈ, ਇਹ ਤੁਹਾਡੀ ਬਦੌਲਤ ਸਾਨੂੰ ਇੱਥੋਂ ਤੱਕ ਅਸੀਂ ਲੋਕ ਪਹੁੰਚੇ ਹਾਂ। ਸੋ ਮੈਂ ਸਮਝਦਾ ਕਿ ਇਹ ਜਿਹੜੀ ਜਨਤਾ ਹੈ, ਇਹਨਾਂ ਦੇ ਚਰਨਾਂ ਦੀ ਮਿੱਟੀ ਸਾਨੂੰ ਮੱਥੇ ਤੇ ਲਾਉਣੀ ਚਾਹੀਦੀ ਹੈ। ਜੇ ਕੋਈ ਆ ਜਾਏਗਾ, ਇੰਨੀਆਂ ਵੱਡੀਆਂ ਸਰਕਾਰੀ ਕੋਠੀਆਂ, ਮੈਂ ਤਾਂ ਕਹਾਂਗਾ ਕਿ ਅੰਦਰ ਹੀ ਬਿਠਾ ਲਓ, ਔਰ ਆਪਣੇ ਆਪ ਲੋਕ ਕੋਈ ਐ ਨਹੀਂਗਾ ਕਿ ਘਰਾਂ 'ਚ ਵੜ ਜਾਣਗੇ। ਅੰਦੋਲਨਕਾਰੀ ਹੈ, ਆਪਦੀ ਗੱਲ ਕਰਨੀ ਚਾਹੁੰਦੇ ਹੈ, ਆਪਦੀ ਬਾਤ ਕਰਨਾ ਚਾਹੁੰਦੇ ਹੈ, ਉਹਨਾਂ ਦੇ ਖਿਲਾਫ ਤੁਸੀਂ ਸੁਪਰੀਮ ਕੋਰਟ 'ਚ ਜਾਓ, ਇਹ ਗੱਲ ਕੋਈ ਚੰਗੀ ਨਹੀਂ ਹੈ।
ਸਰ, ਡਰ ਡਰ ਕੀ ਉਹਨਾਂ ਨੂੰ?
ਇਸ ਤੋਂ ਚੰਗਾ ਤਾਂ ਤੁਸੀਂ ਆਪ ਹੀ ਪੁਲਿਸ ਤੋਂ ਕੁਝ ਕਰਾ ਕੇ ਉਹਨਾਂ ਨੂੰ ਉਠਾ ਦਿਓ ਵਿਚਾਰੇ ਨੂੰ। ਡਰ ਕੀ ਹੋਣਾ ਹੈ?
ਸਰ
ਕੋਈ ਡਰ ਨਹੀਂ ਹੈ। ਡਰ ਇਹ ਹੈ ਕਿ ਰੋਜ਼ਾਨਾ ਰੋਜ਼ਾਨਾ ਹੁਣ ਜਿਹੜੀ ਜਨਤਾ ਨੂੰ ਤੋਂ ਇਹ ਸੱਤਾ ਲਈ ਸੀ, ਹੁਣ ਉਹਨਾਂ ਤੋਂ ਨਫ਼ਰਤ ਹੋ ਗਈ, ਇਹੀ ਡਰ ਹੈ।
ਸਰ ਕੱਲ ਦੇ ਗ੍ਰੈਂਡ ਸ਼ੋਅ ਤੋਂ ਬਾਅਦ ਅੱਜ ਤੁਹਾਡਾ ਦਿਨ ਕਿਵੇਂ ਸ਼ੁਰੂ ਹੋਇਆ ਤੇ ਅੱਗੇ ਕੀ ਕੀ ਮੀਟਿੰਗਸ ਕਰ ਰਹੇ ਹੋ?
ਇਹ ਹੁਣ ਹੌਲੀ ਹੌਲੀ ਤੁਹਾਨੂੰ ਨਾਲ ਰੱਖਿਆ ਕਰਾਂਗੇ, ਸਵੇਰ ਕਿੱਥੇ ਗਏ, ਕਿਵੇਂ ਗਏ। ਅੱਜ ਕੁਝ ਵਰਕਰ ਸਾਥੀਆਂ ਨੂੰ ਮਿਲੇ, ਅੱਜ ਸਾਡੀਆਂ ਮੀਟਿੰਗਾਂ ਸੀਗੀਆਂ। ਪਹਿਲਾਂ ਸਾਡੇ ਤਲਵਾਰ ਸਾਹਿਬ ਦੇ ਉੱਥੇ ਮੇਨ ਵਰਕਰਾਂ ਨਾਲ ਗੱਲ ਕੀਤੀ, ਫਿਰ ਡਾਬਰ ਸਾਹਿਬ ਦੇ ਕੀਤੀ, ਹੁਣ ਮੈਂ ਪਾਂਡੇ ਸਾਹਿਬ ਦੇ ਚੱਲਿਆ। ਔਰ ਨਾਲ ਹੀ ਨਾਲ ਇਹ ਜਿਹੜੀਆਂ ਸੰਸਥਾਵਾਂ, ਗਊਸ਼ਾਲਾ ਤੇ ਹੋਰ ਸਾਰੀਆਂ ਸੰਸਥਾਵਾਂ ਦੇ ਨਤਮਸਤਕ ਵੀ ਹੋਣਾ, ਸੇਵਾ ਵੀ ਨਿਭਾਉਣੀ ਹੈ। ਸੋ ਇਸ ਕਰਕੇ ਇਸ ਤਰ੍ਹਾਂ ਦੀ ਅੱਜ ਦਾ ਜਿਹੜੀ ਦਿਨ ਦੀ ਪ੍ਰਕਿਰਿਆ ਰਹੀ ਹੈ।
ਸਰ, ਲੁਧਿਆਣੇ ਦੇ ਕਿਹੜੇ ਮੁੱਦੇ ਨੇ
ਸਰ ਬਿੱਟੂ ਜੀ,
ਸੁਖਬੀਰ ਬਾਦਲ ਕੱਲ ਤੰਜ ਕੱਸ ਕੇ ਗਏ।
ਜਿਹੜੇ ਤੁਸੀਂ ਟੇਕ ਅਪ ਕਰਨਾ ਚਾਹੁੰਦੇ ਹੋ?
ਲੁਧਿਆਣੇ ਦੇ ਬਹੁਤ ਸਾਰੇ ਮੁੱਦੇ ਨੇ। ਪਹਿਲ ਸਭ ਤੋਂ ਵੱਡਾ ਮੁੱਦਾ ਤਾਂ ਇੰਡਸਟਰੀ ਦਾ ਮੁੱਦਾ ਹੈ ਕਿ ਇੱਥੋਂ ਦੀ ਇੰਡਸਟਰੀ ਹੁਣ ਬਾਹਰ ਜਾ ਰਹੀ ਹੈ, ਜੰਮੂ ਜਾ ਰਹੀ ਹੈ, ਜਬਲਪੁਰ ਜਾ ਰਹੀ ਹੈ, ਯੂਪੀ ਜਾ ਰਹੀ ਹੈ। ਸੋ ਇਸ ਇੰਡਸਟਰੀ ਨੂੰ ਪੰਜਾਬ 'ਚ ਕਿਵੇਂ ਰੋਕਿਆ ਜਾਵੇ?
ਔਰ ਕਿਹੜੀਆਂ ਕਿਹੜੀਆਂ ਸਹੂਲਤਾਂ ਇੰਡਸਟਰੀ ਨੂੰ ਦਈਏ ਤਾਂ ਜੋ ਐਨਵਾਇਰਮੈਂਟ ਫਰੈਂਡਲੀ ਬਣੇ ਔਰ ਗਵਰਨਮੈਂਟ ਫਰੈਂਡਲੀ ਇੰਡਸਟਰੀ ਨੂੰ ਇਹ ਲੱਗੇ ਕਿ ਗਵਰਨਮੈਂਟ ਸਾਡੇ ਨਾਲ ਖੜੀ ਹੈ। ਦੂਸਰਾ, ਪੋਲਿਊਸ਼ਨ ਦਾ ਬਹੁਤ ਵੱਡਾ ਮੁੱਦਾ ਹੈ, ਆਈਦਰ it's a ਬੁੱਢਾ ਨਾਲਾ, ਆਈਦਰ ਹੋਰ ਸਾਰੇ। ਸੋ ਉਹਦੀ ਸਮੱਸਿਆ ਬਹੁਤ ਗੰਭੀਰ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪੋਲਿਊਸ਼ਨ ਹੈ ਜਿਹੜਾ, ਉਹ ਲੁਧਿਆਣਾ ਦੇ ਲੋਕਾਂ ਨੂੰ ਨਿਗਲ ਲਏਗਾ।
ਸਰ, ਤੁਹਾਡੇ ਤੁਹਾਡੇ ਟਾਈਮ ਦੇ ਉੱਤੇ, ਸਰਕਾਰ ਦੇ ਟਾਈਮ ਦੇ ਉੱਤੇ ਸਾਢੇ ਛੇ ਸੌ ਕਰੋੜ ਲੈ ਕੇ ਆਏ ਸੀ ਰਵਨੀਤ ਸਿੰਘ ਬਿੱਟੂ, ਲੱਗਦਾ ਕਿ ਉਹਨਾਂ ਨੇ ਕੰਮ ਕੀਤਾ?
ਅਗਰ ਮੈਨੂੰ ਪਤਾ ਨਹੀਂ ਹੈ ਕਿਹੜਾ ਸਾਢੇ ਛੇ ਸੌ ਕਰੋੜ ਰੁਪਈਆ ਆਇਆ ਜਾਂ ਕਿੱਥੇ ਆਇਆ। Could you show me the letter ਕਿ ਸਾਢੇ ਛੇ ਸੌ ਕਰੋੜ ਰੁਪਈਆ ਕਿੱਥੋਂ ਆਇਆ? ਕਾਗਜ਼ੀ ਪੱਤਰੀ ਆਇਆ? ਜਿੰਨਾ ਚਿਕਰ ਅਥੈਂਟਿਸਿਟੀ ਕੋਈ ਨਾ ਹੋਵੇ, ਕਿਸੇ ਤੋਂ ਸੁਣੀ ਸੁਣਾਈ ਗੱਲ, ਵੇਅਰ is that ਸਾਢੇ ਛੇ ਸੌ ਕਰੋੜ ਰੁਪਏ?
ਸਰ, ਰਵਨੀਤ ਸਿੰਘ ਬਿੱਟੂ ਖੁਦ ਹੀ ਕਹਿ ਰਹੇ ਸੀਗੇ।
ਕਹਿਣਾ ਤੇ ਕਰਨੀ ਚ ਮੈਨੂੰ ਉਹਦੀ ਚਿੱਠੀ, ਅਲਾਟਮੈਂਟ ਸਿਸਟਮ ਕਿਹਨੇ ਦਿੱਤਾ, ਉਹ ਪਤਾ ਲੱਗਣਾ ਚਾਹੀਦਾ। ਕੌਣ ਲੈ ਕੇ ਆਏ ਸੀ?
ਸਰ, ਕੇਂਦਰ ਸਰਕਾਰ ਤੋਂ ਲੈ ਕੇ ਆਏ ਸੀਗੇ ਰਵਨੀਤ ਸਿੰਘ ਬਿੱਟੂ।
ਮੈਂ ਕਿਹਾ ਮੈਂ ਕਿਹਾ ਦੱਸਣ, ਕੋਈ ਸਬੂਤ ਕਰਨ।
ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ, ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਕਹਿੰਦੇ ਲੈ ਕੇ ਆਏ।
ਹਾਂ, ਇਹ ਸਮਾਰਟ ਸਿਟੀ ਜਿਹੜਾ ਪ੍ਰੋਜੈਕਟ ਹੈ, ਵੈਸੇ ਵੀ ਇਹ ਪੂਰੇ ਦੇਸ਼ ਨੂੰ ਜਿਹੜਾ ਮਿਲਿਆ ਸੀਗਾ, ਨਾਟ because of Ludhiana, Bittu ਕਰਕੇ। ਬਿੱਟੂ ਜੀ ਕੋਈ ਵੱਖਰੀ ਚੀਜ਼ ਅਗਰ ਲੈ ਕੇ ਆਏ ਤਾਂ ਪਲੀਜ਼ ਮੈਨੂੰ ਦੱਸਣ, ਮੈਂ ਉਹਨਾਂ ਨੂੰ ਧੰਨਵਾਦ ਕਰਾਂਗਾ ਔਰ ਲੁਧਿਆਣੇ ਦੇ ਲੋਕਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਹੈ।
ਸਰ, ਉਹ ਕਹਿੰਦੇ ਕਾਂਗਰਸ 'ਚ ਰਹਿ ਕੇ ਮੈਨੂੰ ਕੰਮ ਨਹੀਂ ਕਰਨ ਦਿੱਤਾ ਗਿਆ, ਤਾਂ ਹੀ ਇਸੇ ਕਰਕੇ ਮੈਂ ਵਿਕਾਸ ਨਹੀਂ।
ਉਹ ਯਾਰ, ਜਦੋਂ ਮੋਦੀ ਜੀ ਨਾਲ ਇੱਕ ਗੱਲ ਸੀ ਤੁਹਾਡੀ, ਅਸੀਂ ਕਿਹਨੇ ਰੋਕਿਆ ਕੰਮ ਕਰਨ ਤੋਂ? ਟੈਲੀਫੋਨ ਚੱਕਣ ਤੋਂ ਵੀ ਕਾਂਗਰਸ ਪਾਰਟੀ, ਰਾਹੁਲ ਗਾਂਧੀ ਰੋਕ ਰਿਹਾ ਸੀ। ਅੱਜ ਮੁੱਦਾ ਕੀ ਹੈ ਕਿ ਬਿੱਟੂ ਜੀ ਨੇ ਟੈਲੀਫੋਨ ਹੀ ਨਹੀਂ ਕਿਸੇ ਦਾ ਚੱਕਿਆ, ਬਿੱਟੂ ਜੀ ਕਿਸੇ ਨੂੰ ਵਿਖਾਈ ਨਹੀਂ ਦਿੱਤੇ। That's why ਮੈਂ ਕਿਹਾ ਇਹ ਗੋਸ਼ਟ ਦੀ ਤਰ੍ਹਾਂ ਹੈ ਕੰਮ, ਕਿ ਉਹ ਸੁਣਿਆ ਤਾਂ ਹੁੰਦਾ ਹੈ ਲੇਕਿਨ ਕਿਸੇ ਨੇ ਵੇਖਿਆ ਨਹੀਂ ਹੁੰਦਾ। ਐਮਪੀ ਸਾਹਿਬ ਸੁਣੇ ਤਾਂ ਹੈ ਕਿ ਰਵਨੀਤ ਬਿੱਟੂ ਨਾਮ ਦਾ ਇੱਕ ਐਮਪੀ ਹੈਗਾ, ਲੇਕਿਨ ਕਿਸੇ ਨੇ ਵੇਖਿਆ ਨਹੀਂ। ਸੋ ਟੈਲੀਫੋਨ ਕਰਨ, ਟੈਲੀਫੋਨ ਚੱਕਣ ਤੇ ਕੋਈ ਰੋਕ ਸੀ ਰਾਹੁਲ ਗਾਂਧੀ ਵੱਲੋਂ, ਕਾਂਗਰਸ ਪਾਰਟੀ ਵੱਲੋਂ? ਲੋਕਾਂ ਦੇ ਮਨ ਦੀ ਪੀੜਾ, ਲੋਕਾਂ ਦੇ ਦੁੱਖ ਸੁੱਖ ਚ ਨਹੀਂ ਆਏ। ਕਿਸੇ ਨੇ ਵੇਖਿਆ ਗਊਸ਼ਾਲਾ 'ਚ ਕਿੰਨੇ ਵਾਰੀ ਆ ਗਏ ਬਿੱਟੂ ਜੀ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਜੇ ਉਹ ਅੰਕੜੇ ਕੱਢ ਲਓਗੇ, ਬਿੱਟੂ ਜੀ ਦੀ ਕਾਲ ਰਿਕਾਰਡ ਕਢਾ ਲਓ, ਦਸ ਸਾਲਾਂ ਦੀ ਕਾਲ ਰਿਕਾਰਡ ਕਢਾਓ, ਜਿੰਨੀਆਂ ਕਾਲਸ ਬਿੱਟੂ ਜੀ ਨੇ ਰਿਸੀਵ ਕੀਤੀਆਂ ਹੋਣੀਆਂ, ਉਨੀਆਂ ਤਾਂ ਮੈਂ ਦਸ ਦਿਨਾਂ 'ਚ ਰਿਸੀਵ ਕਰ ਲੈਣਾ।
ਸਰ, ਸਰਕਾਰੀ ਕੋਠੀ ਦਾ ਕਿਰਾਇਆ ਵੀ ਨਹੀਂ ਦਿੱਤਾ ਉਹਨਾਂ ਨੇ।
ਨਹੀਂ ਦਿੱਤਾ ਸਰਕਾਰੀ ਕੋਠੀ ਦਾ ਕਿਰਾਇਆ।
ਸਰ, ਪਰ ਕਿਤਨੇ
ਉਹ ਹੁਣ ਐਨਓਸੀ ਜਿਹੜੀ ਆ, ਉਹ ਲੈਣ ਤੋਂ ਪਹਿਲਾਂ ਕਾਗਜ਼ ਰੱਦ ਹੋ ਜਾਣਗੇ, ਹੁਣ ਦੇ ਦੇਗਾ। ਹੁਣ ਵੀ ਹੁਣ ਵੀ ਜਿਹੜੀਆਂ ਸਰਕਾਰੀ ਕੋਠੀਆਂ, ਕੁਝ ਲੋਕ ਸਰਕਾਰੀ ਕੋਠੀਆਂ ਦੇ ਵਿੱਚ ਹੀ ਸਿਮਟ ਕੇ ਰਹਿ ਗਏ ਤੇ ਸਿਕਿਉਰਿਟੀ 'ਚ ਹੀ ਸਿਮਟ ਕੇ ਰਹਿ ਗਏ। ਜਨਤਾ ਦਾ ਬਹੁਤ ਵੱਡਾ ਪ੍ਰੇਮ ਜਿਹੜਾ ਬਿੱਟੂ ਜੀ ਨੂੰ ਮਿਲਿਆ ਸੀ, ਪਰ ਮੈਨੂੰ ਲੱਗਦਾ ਇਹ ਛੋਟੇ ਛੋਟੇ ਜਿਹੜੇ ਲਾਲਚ ਹੈ ਨਾ, ਇਹਨਾਂ ਨੇ ਬਿੱਟੂ ਜੀ ਮੇਰੇ ਭਰਾ ਦੇ ਜੀਵਨ ਤੇ ਕੁਐਸਚਨ ਮਾਰਕ ਲਾਤਾ, ਸਵਾਲੀਆ ਚਿੰਨ੍ਹ ਖੜਾ ਕਰ ਦਿੱਤਾ।
ਸਰ, ਸੁਖਬੀਰ ਸਿੰਘ ਬਾਦਲ
ਔਰ ਮੈਂ ਤੁਹਾਨੂੰ ਇਹ ਵੀ ਕਰਾਂਗਾ, ਬਿੱਟੂ ਜੀ, ਹੈਲੋ ਬਿੱਟੂ ਜੀ, ਮੈਂ ਸਮਝਦਾ ਹਾਂ ਕਿ ਜਿਵੇਂ ਚੁਣਾਵੀ ਸੈਲਾਨੀ ਲੁਧਿਆਣੇ ਚ ਆਉਂਦਾ ਹੈ, ਉਹ ਇਸ ਤਰ੍ਹਾਂ ਆਉਂਦੇ ਆ।
ਇੱਕ ਮਿੰਟ ਸਰ, ਇੱਕ ਮਿੰਟ ਸਰ।
ਇਹਨਾਂ ਦਾ ਨਾਮ ਰੱਖਿਆ ਮੈਂ ਚੁਣਾਵੀ
ਸੈਲਾਨੀ।
ਸੈਲਾਨੀ, ਯਾਨੀ ਕਿ ਟੂਰਿਸਟ, ਇਲੈਕਟ੍ਰੋਲ ਟੂਰਿਸਟ। ਜਦੋਂ ਚੁਣਾਵ ਹੁੰਦਾ ਉਦੋਂ ਬਿੱਟੂ ਜੀ ਵਿਖਦੇ ਐ, ਇਹ ਚੁਣਾਵੀ ਸੈਲਾਨੀ ਦੀ ਤਰ੍ਹਾਂ ਹੈ ਮੇਰੇ ਭਰਾ ਬਿੱਟੂ ਜੀ।
ਸਰ, ਕੱਲ ਸੁਖਬੀਰ ਸਿੰਘ ਬਾਦਲ ਤੁਹਾਡੇ ਬਾਰੇ
ਸਰ, ਸੁਖਬੀਰ ਸਿੰਘ ਬਾਦਲ ਬੜਾ
ਹਾਂ, ਸੁਖਬੀਰ ਕੀ ਕਿਹਾ ਸੁਖਬੀਰ ਜੀ ਨੇ?
ਟਿੱਪਣੀ ਕਰੇ ਗਏ ਆ,
ਕਹਿੰਦੇ ਟਰਾਂਸਪੋਰਟ ਮੰਤਰੀ ਰਹੇ ਨੇ, ਕਹਿੰਦੇ ਘੁਟਾਲਾ ਬੜਾ ਵੱਡਾ ਕੀਤਾ।
ਬੱਸਾਂ ਨੂੰ ਲੈ ਕੇ ਰੁਕਿਆ।
ਕਿਉਂਕਿ ਤੁਹਾਡੀਆਂ ਬੱਸਾਂ ਰਾਜੇ ਵੜਿੰਗ ਨੇ ਫੜੀਆਂ ਬਿੱਟ ਵਾਰੀ ਵਾਰੀ ਸੁਪਨੇ 'ਚ। ਆਦਰਨੀਆ ਸੁਖਬੀਰ ਸਿੰਘ ਬਾਦਲ ਜੀ, ਮੈਂ ਕਦੇ ਨਹੀਂ ਇਹੋ ਜੀ ਗੱਲ ਕਹਿਣਾ ਚਾਹੁੰਦਾ, ਪਰ ਜਦੋਂ ਤੁਸੀਂ ਇਹੋ ਜੀ ਨੀਵੀਂ ਗੱਲ ਕਰੋਗੇ ਫਿਰ ਮੈਨੂੰ ਉਹਦਾ ਜਵਾਬ ਉਵੇਂ ਦੇਣਾ ਪੈਣਾ। ਸੱਠ ਸਾਲਾਂ ਦੀ ਉਮਰ 'ਚ ਕਦੇ ਸੁਖਬੀਰ ਸਿੰਘ ਬਾਦਲ ਜੀ ਨੇ ਸੋਚਿਆ ਨਹੀਂ ਹੋਣਾ ਕਿ ਕੋਈ ਸਾਡੀ ਵੀ ਬੱਸ ਫੜ ਕੇ ਥਾਣੇ 'ਚ ਦੇ ਸਕਦਾ ਹੈ। ਰਾਜਾ ਵੜਿੰਗ ਇਸ ਕਰਕੇ ਸੁਪਨੇ 'ਚ ਵਿਖਦਾ ਹੈ ਔਰ ਇਸ ਕਰਕੇ ਰਾਜੇ ਵੜਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਬੱਸ ਮਾਫੀਆ ਆਦਰਨੀਆ ਬਾਦਲ ਪਰਿਵਾਰ ਵੱਲੋਂ ਚਲਾਇਆ ਗਿਆ ਸੀ, ਉਹਦੇ ਤੇ ਰਾਜੇ ਵੜਿੰਗ ਨੇ ਨੱਥ ਪਾਈ ਤੇ ਰੋਜ਼ਾਨਾ ਬਾਦਲ ਵਾਲਿਆਂ ਦੀਆਂ ਬੱਸਾਂ ਫੜ ਕੇ ਮੈਂ ਅੰਦਰ ਦਿੱਤੀਆਂ। ਅੱਜ ਗਵਰਨਮੈਂਟ ਦੀ ਕਿਸੇ ਬੱਸ ਚੜ੍ਹ ਜਾਓ, ਪੀਆਰਟੀਸੀ ਦੀ ਬੱਸ ਚੜ੍ਹ ਜਾਓ, ਰੋਡਵੇਜ਼ ਦੀ, ਮੈਂ ਤੁਹਾਨੂੰ ਲੈ ਕੇ ਚੱਲਾਂਗਾ ਕੱਲ ਪਰਸੋਂ ਬੱਸ ਅੱਡੇ 'ਚ। ਉੱਥੇ ਤੁਸੀਂ ਇਹ ਗੱਲ ਪੁੱਛਣੀ ਹੈ ਕਿ ਪੰਜਾਬ ਦਾ ਸਭ ਤੋਂ ਬਿਹਤਰੀਨ ਟਰਾਂਸਪੋਰਟ ਮੰਤਰੀ ਕੌਣ ਰਿਹਾ। ਇਹ ਡਰਾਈਵਰ ਤੇ ਕੰਡਕਟਰ ਨੂੰ ਪੁੱਛਣੀ, ਔਰ ਮੈਂ ਤੁਹਾਨੂੰ ਕਹੂੰਗਾ ਜਾ ਕੇ ਫੀਡਬੈਕ ਲੈ ਕੇ ਆਇਓ, ਤੇ ਉਹ ਤੁਹਾਨੂੰ ਕਹਿਣਗੇ, ਮੈਂ ਆਸ ਕਰਦਾ ਕਿ ਉਹ ਕਹਿਣਗੇ ਕਿ ਰਾਜਾ ਵੜਿੰਗ ਸਭ ਤੋਂ ਵਧੀਆ ਟਰਾਂਸਪੋਰਟ ਮੰਤਰੀ ਅੱਜ ਤੱਕ ਦਾ ਰਿਹਾ। ਔਰ ਸੁਖਬੀਰ ਬਾਦਲ ਜੀ ਨੂੰ ਜੋ ਲੋਕ ਕਹਿੰਦੇ ਆ ਉਹ ਮੈਂ ਨਹੀਂ ਕਹਿਣਾ, ਕਿਉਂਕਿ ਹੁਣ ਇਹ ਮਰਿਆਦਾ ਤੋਂ ਥੱਲੇ ਹੋ ਜਾਏਗਾ। ਉਹ ਹਾਂ, ਉਹ ਤਾਂ ਪਾਣੀ ਵਾਲੀ ਬੱਸ, ਹੁਣ ਉਹਨਾਂ ਦਾ ਇੱਕ ਪਹਿਲਾਂ ਸੁਖਬੀਰ ਬਾਦਲ ਜੀ ਕਹਿੰਦੇ ਸੀ ਪਾਣੀ 'ਚ ਬੱਸ ਆਊਗੀ, ਫਿਰ ਉਹ ਸੜਕ ਤੇ ਚੱਲੂਗੀ। ਹੁਣ ਉਹ ਗੱਲ ਤਾਂ ਨਹੀਂ ਚੱਲੀ। ਹੁਣ ਉਹ ਕਹਿਣਗੇ ਪਾਣੀ ਵਾਲੀ ਬੱਸ ਜਿਹੜੀ ਪਾਣੀ 'ਚ ਚੱਲੇਗੀ, ਫਿਰ ਸੜਕ ਤੇ ਚੱਲੇਗੀ, ਫਿਰ ਸੜਕ ਤੋਂ ਬਾਅਦ ਉਹ ਅਸਮਾਨ 'ਚ ਉੱਡ ਜਾਏਗੀ, ਫਿਰ ਉਹਦੇ ਤੋਂ ਮੈਂ ਛਟੀ ਲੈ ਕੇ ਬਾਦਲ ਬੱਦਲਾਂ ਨੂੰ ਹਿਲਾਵਾਂਗਾ ਤੇ ਫਿਰ ਬਾਰਿਸ਼ ਹੋਇਆ ਕਰੇਗੀ। ਉਹ ਸੁਖਬੀਰ ਜੀ ਇਹ ਵੀ ਕਹਿ ਸਕਦੇ।
ਸਰ, ਇਦਾਂ ਹੀ ਗੱਲਾਂ ਕਰਦੇ ਕਿ ਉਹਨੇ
ਔਰ ਟੱਕਰ ਕਿੱਦਾਂ ਦੀ ਰਹੂਗੀ ਸਰ?
ਸਰ, ਅਸ਼ੋਕ ਪੱਪੀ ਨੂੰ ਲੈ ਕੇ ਕੀ ਕਹਿਣਾ?
ਟੱਕਰ?
ਛੱਡ ਦੇ, ਛੱਡ ਦੇ, ਛੱਡ ਦੇ।